ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਮੈਂ ਹੈਗੀ Emma_Rai ਤੇ ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋਵੋਗੇ ਘਰ ਪਰਿਵਾਰ ਦੇ ਵਿੱਚ। ਤੇ ਅੱਜ ਮੈਂ ਫੇਰ ਆਈ ਹਾਂ ਕਿਚਨ ਦੇ ਵਿੱਚ। ਅੱਜ ਮੈਂ ਲੈ ਕੇ ਆਈ ਹੈਗੀ ਹਾਂ ਤੁਹਾਨੂੰ ਵਿਖਾਉਣ ਲਈ ਕੱਚੇ ਆਲੂਆਂ ਦੇ ਪਰੌਠੇ। ਕੱਚੇ ਆਲੂਆਂ ਦੇ ਪਰੌਠੇ ਕਿਵੇਂ ਬਣਾਉਂਦੇ ਆ ਤੇ ਕਿੰਨੇ ਵਧੀਆ ਤੇ ਕਿੰਨੇ ਈਜ਼ੀ ਤਰੀਕੇ ਹੁੰਦੇ ਆ। ਆਪਣੇ ਘਰਾਂ ਦੇ ਵਿੱਚ ਕਹਿੰਦੇ ਕੋਈ ਚੀਜ਼ ਨਾ ਖਾਣ ਨੂੰ ਲੱਭੇ ਤਾਂ ਇੱਕੋ ਦੋ ਚੀਜ਼ਾਂ ਤਾਂ ਆਪਣੇ ਕੋਲ ਹੁੰਦੀਆਂ, ਇੱਕ ਆਟਾ ਘਰੇ ਹੁੰਦਾ ਤੇ ਇੱਕ ਆਲੂ ਜ਼ਰੂਰ ਘਰੇ ਹੁੰਦੇ ਆ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਤੇ ਆਪਾਂ ਬਣਾਵਾਂਗੇ ਕੱਚੇ ਆਲੂਆਂ ਦੇ ਪਰੌਠੇ ਤੇ ਤੁਸੀਂ ਯਾਦ ਕਰੋਗੇ ਕਿ ਕੱਚੇ ਆਲੂਆਂ ਦੇ ਪਰੌਠੇ ਇਦਾਂ ਵੀ ਬਣਦੇ ਆ ਤੇ ਇੰਨੇ ਵਧੀਆ ਤੇ ਕਰੰਚੀ। ਤੇ ਆਪਾਂ ਬਣਾਵਾਂਗੇ ਆਲੂ ਤੇ ਨਾਲ ਤੁਸੀਂ ਦਹੀਂ ਵੀ ਲੈ ਸਕਦੇ ਹੋ, ਦਹੀਂ ਨਾਲ ਪਰੌਠੇ ਖਾ ਸਕਦੇ ਹੋ ਜਾਂ ਤੁਸੀਂ ਚਾਹ ਨਾਲ ਵੀ ਖਾ ਸਕਦੇ ਆ। ਇਹ ਪਰੌਠਿਆਂ ਨੂੰ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ। ਤੁਸੀਂ ਇੱਕ ਵਾਰ ਇਹਨੂੰ ਬਣਾ ਕੇ ਦੇਖਿਓ, ਇਹ ਨਾਸ਼ਤੇ ਦੇ ਵਿੱਚ ਵੀ ਕੰਮ ਆਉਂਦੇ ਆ ਤੇ ਤੁਸੀਂ ਲੰਚ ਟਾਈਮ ਵੀ ਖਾ ਸਕਦੇ ਹੋ, ਜਦੋਂ ਮਰਜ਼ੀ। ਆਲੂ ਵਾਲੇ ਪਰੌਠਿਆਂ ਦਾ ਕੋਈ ਟਾਈਮ ਆਪਾਂ ਨੂੰ ਆਪਣੇ ਕੋਲੇ ਹੁੰਦਾ ਨਹੀਂ, ਜਦੋਂ ਮਰਜ਼ੀ ਖਾਓ। ਤੇ ਚਲੋ ਮੈਂ ਤੁਹਾਨੂੰ ਦਿਖਾਉਣੀ ਆ ਇਹ ਕੱਚੇ ਆਲੂਆਂ ਦੇ ਪਰੌਠੇ ਕਿਵੇਂ ਬਣਾਉਣੇ ਆ। ਮੈਂ ਲਏ ਹੈਗੇ ਆਹ ਤਿੰਨ ਆਲੂ ਤੇ ਇਹਨਾਂ ਨੂੰ ਪਹਿਲਾਂ ਮੈਂ ਧੋਤਾ ਹੈ। ਧੋ ਕੇ ਹੁਣ ਆਪਾਂ ਇਹਨੂੰ ਛਿੱਲਾਂਗੇ। ਛਿੱਲਣ ਤੋਂ ਬਾਅਦ ਫਿਰ ਇਹਨੂੰ ਮੈਂ ਕੱਦੂਕਸ ਕਰੂੰਗੀ। ਤੇ ਹੁਣ ਮੈਂ ਪਹਿਲਾਂ ਆਪਾਂ ਇਹਨਾਂ ਨੂੰ ਛਿੱਲ ਲਈਏ। ਤੇ ਇਹ ਜਿਹੜੇ ਹੈਗੇ ਆਲੂ, ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੰਨੇ ਪਰੌਠੇ ਬਣਾਉਣੇ ਆ। ਮੈਂ ਤਿੰਨ ਆਲੂ ਲਏ ਆ ਤੇ ਇਹਨਾਂ ਦੇ ਕਾਫੀ ਪਰੌਠੇ ਬਣ ਜਾਣੇ, 6-7 ਪਰੌਠੇ ਬਣ ਜਾਣੇ ਆ। ਤੇ ਡਿਪੈਂਡ ਤੁਹਾਡੇ ਤੇ ਹੈਗਾ ਤੁਸੀਂ ਕਿੱਡੇ ਵੱਡੇ ਆਲੂਆਂ ਦਾ ਸਾਈਜ਼ ਬਣਾਉਣਾ ਆ ਤੇ ਤੁਸੀਂ ਕਿੰਨੇ, ਮਤਲਬ ਕਿੰਨੇ ਜਾਣਿਆਂ ਲਈ ਪਰੌਠੇ ਬਣਾਉਣੇ ਆ, ਉਸ ਹਿਸਾਬ ਨਾਲ ਤੁਸੀਂ ਆਲੂ ਨੂੰ ਛਿੱਲਣਾ ਚੰਗੀ ਤਰ੍ਹਾਂ। ਛਿੱਲ ਕੇ ਫਿਰ ਆਪਾਂ ਇਹਨੂੰ ਕਰਾਂਗੇ ਕੱਦੂਕਸ। ਆਹ ਮੈਂ ਲੈ ਲਿਆ ਕੱਦੂਕਸ ਤੇ ਆਪਾਂ ਇਹਦੇ ਨਾਲ ਇਹਨਾਂ ਨੂੰ ਗ੍ਰੇਟ ਕਰਾਂਗੇ ਇਦਾਂ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਮੋਟੀ ਸਾਈਜ਼ ਤੇ ਕਰਦੇ ਹੋ ਜਾਂ ਪਤਲੀ ਸਾਈਜ਼ ਤੇ ਕਰੋਗੇ। ਜੇ ਤੁਸੀਂ ਬਾਹਲੇ ਮੋਟੇ ਕੱਦੂਕਸ ਕਰੋਗੇ ਤਾਂ ਫਿਰ ਇਹ ਮੋਟੇ ਬਾਹਲੇ ਪਰੌਠੇ ਬਣਨਗੇ, ਪਰ ਮੈਂ ਇਹਦੇ ਨਾਲ ਇਸ ਤਰੀਕੇ ਨਾਲ ਇਸ ਸਾਈਡ ਤੇ ਕਰਦੀ ਹਾਂ ਤੇ ਇਹ ਪਤਲੇ ਪਰੌਠੇ ਬਣਦੇ ਆ ਤੇ ਕਰੰਚੀ ਵੀ ਬਣਦੇ ਆ। ਤੇ ਆਪਾਂ ਹੁਣ ਇਹਨਾਂ ਨੂੰ, ਤੁਸੀਂ ਦੱਸੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਵੇਂ ਪਰੌਠੇ ਬਣਾਉਂਦੇ ਹੋ ਆਲੂ ਵਾਲੇ, ਕਿੰਨੇ ਤਰੀਕੇ ਦਾ। ਮੈਂ ਲਾਸਟ ਟਾਈਮ ਦੱਸਿਆ ਸੀ ਪਿਛਲੇ ਬਲੌਗ ਦੇ ਵਿੱਚ, ਜੇ ਤੁਸੀਂ ਨਹੀਂ ਦੇਖਿਆ ਤਾਂ ਉਹ ਦੇਖ ਸਕਦੇ ਆ। ਜਿਹੜੇ ਆਪਾਂ ਪਰੌਠੇ ਬਣਾਏ ਸੀਗੇ ਆਟੇ ਦੇ ਵਿੱਚ ਗੁੰਨ ਕੇ ਤੇ ਪਤਲੇ ਪਤਲੇ ਪਰੌਠੇ ਬਣਦੇ ਆ ਆਟੇ ਦੇ ਵਿੱਚ ਗੁੰਨ ਕੇ ਜਿਹੜੇ ਮੈਂ ਬਣਾਏ ਸੀ, ਉਹ ਬੋਇਲ ਕਰਕੇ ਆਲੂ ਬਣਾਏ ਸੀ ਆਪਾਂ। ਜੇ ਤੁਸੀਂ ਨਹੀਂ ਦੇਖੇ ਤਾਂ ਉਹ ਵੀ ਪਰੌਠੇ ਦੇਖਣਾ ਤੇ ਬੜੇ ਸਵਾਦ ਬਣਦੇ ਆ, ਤੁਸੀਂ ਉਹ ਵੀ ਬਣਾ ਸਕਦੇ ਹੋ। ਉਹ ਆਲੂ ਬੋਇਲ ਕਰਕੇ ਬਣਾਏ ਸੀਗੇ ਤੇ ਇਹ ਆਪਾਂ ਆਲੂ ਬਣਾਉਣੇ ਹੈਗੇ ਆ ਕੱਚੇ ਆਲੂਆਂ ਦੇ।
ਤੇ ਕੱਚੇ ਆਲੂਆਂ ਦੇ ਪਰੌਂਠੇ ਤੁਸੀਂ ਜੇ ਨਹੀਂ ਖਾਧੇ ਤਾਂ ਜ਼ਰੂਰ ਇਹਨੂੰ ਖਾ ਕੇ ਦੇਖਿਓ। ਤੇ ਆਪਾਂ ਹੁਣ ਹੁੰਦਾ ਵੀ ਕਈ ਵਾਰ ਆਪਣੇ ਘਰਾਂ 'ਚ ਕੋਈ ਚੀਜ਼ ਦਾਲ ਸਬਜ਼ੀ ਨਹੀਂ ਬਣੀ ਹੁੰਦੀ, ਤਾਂ ਫਿਰ ਆਪਾਂ ਨੂੰ ਕਈ ਵਾਰ ਸੋਚਣਾ ਪੈਂਦਾ ਕਿ ਆਪਾਂ ਕੀ ਖਾਈਏ। ਇਹ ਬੈਸਟ ਇਹੀ ਹੈਗਾ ਕਿ ਜੇ ਆਪਾਂ ਦੂਜੀਆਂ ਚੀਜ਼ਾਂ ਖਾਣ ਨਾਲੋਂ ਤਾਂ ਆਲੂ ਫਿਰ ਵੀ ਬੈਸਟ ਹੈਗੇ ਆ। ਜੇ ਤੁਹਾਡੇ ਮਤਲਬ ਜੇ ਆਪਾਂ ਫਰਾਈ ਵਾਲੀਆਂ ਚੀਜ਼ਾਂ ਖਾਂਦੇ ਹਾਂ ਜ਼ਿਆਦਾ, ਉਹਨਾਂ ਨਾਲੋਂ ਆਲੂ ਵਧੀਆ ਹੈਗੇ। ਫਿਰ ਵੀ ਤੁਸੀਂ ਆਪਣੇ ਆਲੂ ਰੋਟੀ ਬਣਾ ਕੇ ਜਾਂ ਆਲੂ ਇਹਨਾਂ ਦੀ ਆਲੂ ਟਿੱਕੀ ਵੀ ਬਣ ਜਾਂਦੀ ਹੈ, ਤੁਸੀਂ ਆਲੂ ਟਿੱਕੀ ਵੀ ਇਹਨਾਂ ਦੀ ਬਣਾ ਸਕਦੇ ਹੋ, ਪਰ ਚਲੋ ਉਹ ਟਾਈਮ ਲੱਗ ਜਾਂਦਾ ਉਹਨੂੰ ਬਣਾਉਣ ਨੂੰ। ਤੇ ਜੇ ਤੁਸੀਂ ਆਲੂ ਟਿੱਕੀ ਬਣਾਉਣੀ ਹੈ, ਫਿਰ ਆਪਾਂ ਕਿਸੇ ਦਿਨ ਤੁਹਾਨੂੰ ਉਹਦੀ ਵੀ ਦੱਸੂਗੇ ਕਿਵੇਂ ਬਣਾਉਂਦੇ ਆ। ਮੈਂ ਨਾਈਸਲੀ ਹੌਲੀ ਹੌਲੀ ਕਰਕੇ ਬਣਾਉਂਗੀ ਤੇ ਤੁਹਾਨੂੰ ਨਾਲੇ ਮੈਂ ਦੱਸਦੀ ਜਾਊਂਗੀ ਕਿਵੇਂ ਕਿਵੇਂ ਇਹ ਬਣਦੀਆਂ ਆ। ਹੁਣ ਮੈਂ ਪਹਿਲਾਂ ਇਹਨਾਂ ਨੂੰ ਕੱਦੂਕਸ ਕਰ ਲਾਂ, ਕੱਦੂਕਸ ਕਰਕੇ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ ਜੀ, ਆਹ ਮੇਰੇ ਕੋਲ ਹੈਗਾ ਆਟਾ, ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਆ ਮੈਂ ਕਿੰਨਾ ਆਟਾ ਲੈਣਾ। ਤੇ ਆਹ ਜਿਹੜੇ ਸੀਗੇ ਆਪਣੇ ਆਲੂ, ਇਹ ਆਪਾਂ ਕੀਤੇ ਸੀ ਜਿਹੜੇ ਕੱਦੂਕਸ ਕੀਤੇ ਸੀ ਆਲੂ, ਉਹ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ, ਇਹ ਹੈਗੇ ਆਪਣੇ ਆਲੂ। ਤੇ ਇਹਦੇ ਵਿੱਚ ਆਪਾਂ ਇਹ ਤਿੰਨ ਆਲੂ ਕੀਤੇ ਆ ਮੈਂ, ਇੱਕ ਵੱਡਾ ਸੀ, ਦੋ ਛੋਟੇ। ਤੇ ਹੁਣ ਇਹ 'ਚ ਆਪਾਂ ਛੋਟੀ ਕੌਲੀ, 1.5 ਕੁ ਕੌਲੀ ਆਪਾਂ ਆਟੇ ਦੀ ਪਾਵਾਂਗੇ ਪਹਿਲਾਂ। ਇਹ ਤਾਂ ਮੈਂ ਆਟਾ ਜ਼ਿਆਦਾ ਰੱਖਿਆ, ਪਰ 1.5 ਕੁ ਕੌਲੀ ਮੈਂ ਆਟੇ ਦੀ ਪਾਈ ਆ। ਤੇ ਇਹ ਹੈਗੇ ਇਹਦੇ ਵਿੱਚ ਆ ਸੁੱਕੀ ਮੇਥੀ ਆ ਤੇ ਸਾਲਟ, ਪਿੰਕ ਸਾਲਟ ਮੈਂ ਹਮੇਸ਼ਾ ਯੂਜ਼ ਕਰਦੀ ਹਾਂ, ਤੁਹਾਨੂੰ ਪਤਾ ਹੈ ਪਿੰਕ ਸਾਲਟ ਸਿਹਤ ਲਈ ਸਭ ਤੋਂ ਵਧੀਆ। ਟਰਾਈ ਕਰਿਆ ਕਰੋ ਕਿ ਪਿੰਕ ਸਾਲਟ ਜਿੰਨਾ ਵੀ ਯੂਜ਼ ਕਰਦੇ ਤੁਸੀਂ ਪਿੰਕ ਸਾਲਟ ਯੂਜ਼ ਕਰਿਆ ਕਰੋ। ਤੇ ਇਹ ਹੈਗਾ ਗਰਮ ਮਸਾਲਾ ਅੱਧਾ ਟੀਸਪੂਨ, ਤੇ ਇਹ ਹੈਗਾ ਅੱਧੇ ਤੋਂ ਥੋੜ੍ਹਾ ਜ਼ਿਆਦਾ ਹੈਗਾ, ਤੇ ਇਹ ਹੈਗਾ ਧਨੀਆ ਪਾਊਡਰ। ਤੇ ਆਹ ਮੈਂ ਪਾਈ ਹੈ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਦੇ ਵਿੱਚ ਦੇ ਫਲੇਕ ਪਾਇਆ ਕਿ ਦੇਖਣ ਲਈ। ਤੇ ਇਹ ਆਪਾਂ ਇਹਦੇ ਵਿੱਚ ਪਾ ਤਾ ਬਸ ਜਿਹੜਾ ਬਾਕੀ ਜਿਹੜੇ ਹਿਸਾਬ ਨਾਲ ਤੁਸੀਂ ਬਣਾਉਣਾ, ਜਿੰਨਾ ਕੁ ਬਣਾਉਣਾ ਉਸ ਹਿਸਾਬ ਨਾਲ ਤੁਸੀਂ ਪਾ। ਆਹ ਹੈਗੇ ਮੇਰੇ ਕੋਲ ਧਨੀਆ ਤੇ ਹਰੀ ਮਿਰਚ ਤੇ ਅਦਰਕ, ਤੇ ਆਪਾਂ ਇਹਦੇ ਵਿੱਚ ਆਹ ਲਓ, ਸਾਰਾ ਕੁਛ ਆਪਾਂ ਇਕੱਠਾ ਕਰ ਲਿਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਕਿ ਇਹਦੇ ਵਿੱਚ ਹੀ। ਤੇ ਹੋ ਸਕਦਾ ਇਹ ਪਾਣੀ ਨਾਲ ਆਪਾਂ ਨੂੰ ਪਾਣੀ ਦੀ ਲੋੜ ਨਾ ਪਵੇ, ਜੇ ਹੋਵੇ ਤਾਂ ਥੋੜ੍ਹਾ ਜਿਹਾ ਪਾਣੀ ਲੈ ਕੇ ਪਾ ਲਈਦਾ ਬਾਹਲਾ, ਕਿਉਂਕਿ ਇਹਨੂੰ ਥੋੜ੍ਹਾ ਜਿਹਾ ਆਪਾਂ ਹਾਰਡ ਰੱਖਾਂਗੇ ਪਹਿਲਾਂ ਬਣਾਉਣ ਲੱਗੇ, ਕਿ ਜੇ ਕਈ ਵਾਰੀ ਆਲੂ ਆਪਣਾ ਪਾਣੀ ਛੱਡ ਦਿੰਦੇ ਆ ਤੇ ਫਿਰ ਇਸ ਕਰਕੇ ਉਹ ਪਤਲਾ ਹੋ ਜਾਂਦਾ ਹੈ। ਤੇ ਤੁਸੀਂ ਇਹਨੂੰ ਰੱਖਣਾ ਥੋੜ੍ਹਾ ਜਿਹਾ ਹਾਰਡ ਰੱਖਣਾ ਆ। ਤੇ ਜੇ ਇਹਦੇ ਨਾਲ ਸਰ ਗਿਆ ਤਾਂ ਠੀਕ ਆ, ਨਹੀਂ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਡੋ ਬਣਾ ਲਾਂਗੇ, ਜਿਵੇਂ ਆਪਾਂ ਆਟਾ ਗੁੰਨਦੇ ਉਵੇਂ, ਪਰ ਉਹ ਆਪਾਂ ਹਾਰਡ ਰੱਖਾਂਗੇ ਥੋੜ੍ਹਾ ਜਿਹਾ ਆਟੇ ਨਾਲੋਂ।
ਇਹਦੇ ਵਿੱਚ ਆਪਾਂ ਹੁਣ ਸਾਰਾ ਕੁਛ ਪਾ ਲਿਆ, ਜਿੱਦਾਂ ਨੂਣ, ਮਿਰਚ, ਮਸਾਲਾ ਆਪਾਂ ਜਿੱਦਾਂ ਤੁਹਾਡੇ ਆਪਣੇ ਸਵਾਦ ਦੇ ਅਨੁਸਾਰ ਤੁਸੀਂ ਪਾ ਸਕਦੇ ਹੋ। ਕਿਹੜੀ ਚੀਜ਼, ਜੇ ਤੁਹਾਡੇ ਕੋਲ ਕੋਈ ਚੀਜ਼ ਨਹੀਂ ਵੀ ਹੈਗੀ, ਜਿਵੇਂ ਜਾਂ ਤੁਹਾਡੇ ਕੋਲ ਫਰੈਸ਼ ਧਨੀਆ ਨਹੀਂ ਹੈਗਾ ਜਾਂ ਸੁੱਕੀ ਮੇਥੀ ਨਹੀਂ ਹੈਗੀ, ਅਤੇ ਜੇ ਇੱਦਾਂ ਦੀ ਕੋਈ ਚੀਜ਼ ਤੁਹਾਡੀ ਮਿਸਿੰਗ ਹੁੰਦੀ ਆ ਤਾਂ ਤੁਸੀਂ ਉਹਨੂੰ ਸਕਿੱਪ ਕਰ ਸਕਦੇ ਹੋ। ਕੋਈ ਐਡਾ ਇਸ਼ੂ ਨਹੀਂ ਹੈਗਾ ਕਿ ਤੁਸੀਂ ਉਹਨੂੰ ਸਕਿੱਪ ਨਹੀਂ ਕਰ ਸਕਦੇ। ਔਰ ਮੇਰੇ ਕੋਲ ਪਾਣੀ ਮੈਨੂੰ ਲੱਗੀ ਪਈ ਆ ਦੋ ਪਾਣੀ ਥੋੜ੍ਹਾ ਜਿਹਾ, ਅਤੇ ਤੁਸੀਂ ਉਹ ਚੀਜ਼ ਨੂੰ ਸਕਿੱਪ ਕਰ ਸਕਦੇ ਆ। ਬਾਕੀ ਨੂਣ, ਮਿਰਚ, ਮਸਾਲਾ ਤਾਂ ਆਪਣੇ ਹੁੰਦੇ ਹੀ ਹੁੰਦੇ, ਆਪਾਂ ਨੂੰ ਪਤਾ ਹੀ ਆ। ਆਹ ਦੇਖ ਲਓ, ਮਾੜਾ ਜਿਹਾ ਪਾਣੀ ਪਾਇਆ ਆਪਾਂ ਇਹ 'ਚ ਅਤੇ ਇਹ ਹੋ ਗਿਆ ਸੈੱਟ, ਠੀਕ ਆ। ਅਤੇ ਹੁਣ ਆਪਾਂ ਇਹਦੇ ਉੱਤੇ ਤੁਹਾਡੀ ਮਰਜ਼ੀ ਆ ਕਿ ਤੁਸੀਂ ਤੇਲ ਲਾਉਣਾ ਜਾਂ ਘਿਓ ਲਾਉਣਾ। ਮੇਰੇ ਕੋਲ ਘਿਓ ਆ, ਮੈਂ ਇਹਨੂੰ ਥੋੜ੍ਹਾ ਜਿਹਾ ਉੱਤੇ ਬਸ ਇਹਨੂੰ ਇੱਦਾਂ ਕਰਨ ਲਈ, ਆਹ ਸੋਫਟ ਕਰਨ ਲਈ ਆਪਾਂ ਮਾੜਾ ਜਿਹਾ ਇਹਦੇ ਉੱਤੇ ਘਿਓ ਲਾਤਾ। ਤੇਲ ਹੈਗਾ, ਤੁਸੀਂ ਤੇਲ ਵੀ ਲਾ ਸਕਦੇ ਹੋ, ਘਿਓ ਵੀ ਲਾ ਸਕਦੇ ਹੋ, ਤੁਹਾਡੀ ਮਰਜ਼ੀ ਹੈ ਤੁਸੀਂ ਕੀ ਯੂਜ਼ ਕਰਦੇ ਹੋ, ਕਿਉਂਕਿ ਮੈਂ ਤੇਲ ਬਹੁਤ ਘੱਟ ਯੂਜ਼ ਕਰਦੀ ਹਾਂ, ਮੈਂ ਘਿਓ ਯੂਜ਼ ਕਰਦੀ ਜ਼ਿਆਦਾ, ਅਤੇ ਇਸ ਕਰਕੇ ਮੈਂ ਘਿਓ ਯੂਜ਼ ਕੀਤਾ। ਆਹ ਲਓ ਜੀ, ਇਹ ਬਣ ਗਿਆ। ਇਹ ਹੁਣ ਮੇਰਾ ਠੀਕ ਆ। ਅਤੇ ਇਹਨੂੰ ਹੁਣ ਆਪਾਂ ਰੱਖਾਂਗੇ 10 ਮਿੰਟ ਢੱਕ ਕੇ ਇੱਥੇ ਰੱਖ ਦਿੰਦੇ ਹਾਂ, ਅਤੇ ਫਿਰ ਆਪਾਂ ਬਣਾਵਾਂਗੇ ਇਹਨਾਂ ਦੇ ਪਰੌਂਠੇ। ਤੁਹਾਨੂੰ ਦਿਖਾਉਂਦੀ ਹਾਂ ਪਰੌਂਠੇ ਬਣਾ ਕੇ, ਤੁਸੀਂ ਯਾਦ ਕਰਿਆ ਕਰੋਗੇ ਕਿ ਇੱਦਾਂ ਦੇ ਪਰੌਂਠੇ, ਅਤੇ ਨਾਲੇ ਈਜ਼ੀ ਘਰ ਦੀਆਂ ਚੀਜ਼ਾਂ। ਜਦੋਂ ਵੀ ਕੋਈ ਕਈ ਵਾਰ ਆਪਣੇ ਪ੍ਰਾਹੁਣੇ ਇੱਦਾਂ ਦੇ ਕੋਈ ਆ ਜਾਂਦੇ, ਅੱਗੇ ਤਾਂ ਤੁਹਾਨੂੰ ਪਤਾ ਹੀ, ਅੱਗੇ ਤਾਂ ਬਾਹਲੇ ਜ਼ਿਆਦਾ ਪ੍ਰਾਹੁਣੇ ਲੋਕੀ ਆਉਂਦੇ ਫੋਨ ਕਰਨ ਤੋਂ ਬਿਨਾਂ ਆ ਜਾਂਦੇ, ਅੱਜ ਕੱਲ੍ਹ ਤਾਂ ਫੋਨ ਕਰਕੇ ਆਉਂਦੇ ਆ। ਜੇ ਕੋਈ ਅੱਗੇ ਪ੍ਰਾਹੁਣੇ ਆ ਜਾਣ ਵੀ ਪਤਾ ਨਹੀਂ ਹੁੰਦਾ ਸੀ ਕੀ ਬਣਾਇਆ, ਅਤੇ ਬੰਦਾ ਇਹੋ ਜਿਹੀ ਚੀਜ਼ ਬਣਾ ਕੇ ਫਟਾਫਟ ਦਹੀਂ ਨਾਲ ਖੁਸ਼ ਹੋ ਕੇ ਅਗਲਾ ਖਾ ਲੈਂਦਾ ਪਰੌਂਠੇ। ਅਤੇ ਕੋਈ ਪਰੌਂਠਿਆਂ ਨੂੰ ਕੋਈ ਮੇਰੇ ਖਿਆਲ 'ਚ ਤਾਂ ਨਹੀਂ ਹੈਗਾ ਕਿ ਆਪ ਕੋਈ ਪਰੌਂਠਿਆਂ ਨੂੰ, ਆਲੂ ਵਾਲੇ ਪਰੌਂਠਿਆਂ ਨੂੰ ਜਾਂ ਕੋਈ ਇਹੋ ਜਿਹੀ ਜਿਹੜੀ ਹੈਗੀ ਆਪਾਂ ਬਣਾਉਂਦੇ ਹਾਂ ਦੂਜੇ ਪਰੌਂਠੇ ਹੋਏ ਆ, ਕੋਈ ਨਾ ਪਰੌਂਠੇ ਨੂੰ ਕਦੇ ਕੋਈ ਨਾ ਕਰਦਾ ਹੋਊਗਾ। ਹਲੋ ਜੀ, ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਮੈਂ ਇਹਨੂੰ ਢੱਕ ਕੇ ਅਤੇ 10 ਮਿੰਟ ਲਈ ਰੱਖਦੀ ਹਾਂ, ਠੀਕ ਆ। ਮੈਂ ਰੱਖਿਆ ਥੋੜ੍ਹਾ ਜਿਹਾ ਘਿਓ ਗਰਮ ਹੋਣਾ, ਕਿ ਥੋੜ੍ਹੇ ਗਰਮ ਹੋ ਜਾਏ ਫਿਰ ਪਰੌਂਠੇ ਦੇ ਉੱਤੇ ਵਧੀਆ ਲੱਗ ਜਾਂਦਾ ਆ। ਤੇ ਮੈਂ ਬਣਾਉਂਦੀ ਹਾਂ ਇਹ ਦੇਸੀ ਘਿਓ ਦੇ ਵਿੱਚ। ਦੇਸੀ ਘਿਓ ਜਿਹੜਾ ਹੈਗਾ ਇਹ ਮੈਂ ਘਰੇ ਬਣਾਉਂਦੀ ਹਾਂ ਆਪ ਬਟਰ ਦਾ, ਅਤੇ ਮੈਂ ਕਦੇ ਦੇਸੀ ਘਿਓ ਜਿਹੜਾ ਉਹਨੂੰ ਬਾਹਰੋਂ ਨਹੀਂ ਲੈਂਦੀ। ਅਤੇ ਸਾਰੇ ਆਪਾਂ ਜੇ ਤੁਸੀਂ ਦੇਸੀ ਘਿਓ ਯੂਜ਼ ਕਰਦੇ ਆ ਤਾਂ ਦੇਸੀ ਘਿਓ ਯੂਜ਼ ਬਣਾ ਸਕਦੇ ਆ, ਜੇ ਤੁਸੀਂ ਤੇਲ ਯੂਜ਼ ਕਰਦੇ ਆ ਤਾਂ ਫਿਰ ਤੁਸੀਂ ਤੇਲ ਦੇ ਪਰੌਂਠੇ ਵੀ ਬਣਾ ਸਕਦੇ ਆ। ਲਓ ਜੀ, ਇਹ ਮੇਰਾ ਹੋ ਗਿਆ, ਹੁਣ ਇਹ ਮੈਲਟ ਹੋ ਗਿਆ, ਬਸ ਇੰਨਾ ਕੁ ਠੀਕ ਹੈ, ਬਾਕੀ ਨਾਲ ਦੀ ਨਾਲ ਮੈਲਟ ਹੋ ਜਾਣਾ ਉਹਨੇ। ਆ ਮੈਂ ਰੋਟੀ ਛੋਟੀ ਜਿਹੀ ਰੋਟੀ ਵੇਲ ਕੇ ਆ ਉਹਦੇ ਉੱਤੇ ਘਿਓ ਲਾ ਲਿਆ, ਅਤੇ ਆਪਾਂ ਇੱਦਾਂ ਵੀ ਪਰੌਂਠਾ ਬਣਾ ਸਕਦੇ, ਜਿਵੇਂ ਤੁਹਾਡੀ ਚੋਇਸ ਹੈ। ਕਈ ਉੱਦਾਂ ਰੋਟੀ ਨੂੰ ਰਾਊਂਡ ਰਾਊਂਡ ਕਰ ਲੈਂਦੇ ਆ, ਇਹ ਤੁਹਾਡੇ 'ਤੇ ਮਰਜ਼ੀ ਹੈ ਤੁਸੀਂ ਕਿੱਦਾਂ ਕਰਨਾ।
ਤੇ ਆਪਾਂ ਬਸ ਹੁਣ ਇਹਨੂੰ ਵੇਲ ਲੈਣਾ। ਜੇ ਥੋੜ੍ਹਾ ਜਿਹਾ ਆਟਾ ਜਿਵੇਂ ਪਤਲਾ ਹੋ ਜੇ ਤਾਂ ਫਿਰ ਆਪਾਂ ਸੁੱਕਾ ਆਟਾ ਲਾ ਕੇ ਵੇਲ ਲੈਂਦੇ, ਕਿਉਂਕਿ ਇਹ ਆਲੂ ਆ ਨਾ ਵਿੱਚ ਪਾਏ ਹੋਏ ਆਪਣੇ, ਤਾਂ ਕਰਕੇ। ਮੇਰਾ ਤਵਾ ਹੋ ਚੱਲਿਆ ਗਰਮ। ਇਹ ਬਣ ਗਿਆ ਪਰੌਠਾ ਆਪਣਾ ਆਲੂ ਵਾਲਾ, ਕੱਚੇ ਆਲੂ ਵਾਲਾ ਪਰੌਠਾ, ਠੀਕ ਹੈ। ਤੇ ਮੇਰਾ ਤਵਾ ਗਰਮ ਹੁੰਦਾ ਜਾਂਦਾ, ਮੈਂ ਦੇਖਦੀ ਹਾਂ, ਮੈਂ ਪੱਖਾ ਲਾ ਲਾਂ ਥੋੜ੍ਹਾ ਜਿਹਾ, ਆਵਾਜ਼ ਆਊਗੀ ਕਿ ਨਹੀਂ ਤਾਂ ਧੂੰਆਂ ਹੋ ਜਾਂਦਾ ਆਪਣੇ। ਤਵਾ ਹੋ ਗਿਆ ਆਪਣਾ ਗਰਮ ਤੇ ਆਹ ਪਰੌਠਾ ਪਾਤਾ ਆਪਾਂ ਉਹਦੇ ਉੱਤੇ। ਜਾਂ ਜੇ ਕੀ ਕਰਦਾ, ਨੱਟ ਕਰਦਾ ਪੁੱਤ, ਨੱਟ ਖਾ ਲਓ ਪਹਿਲਾਂ। ਇਹਨੂੰ ਮੀਡੀਅਮ ਗੈਸ ਤੇ ਰੱਖਿਆ, ਬਾਹਲਾ ਤੇਜ਼ ਨਹੀਂ ਮੈਂ ਰੱਖਿਆ। ਤੇ ਇਹ ਹੌਲੀ ਹੌਲੀ ਫਿਰ ਬਣੂਗਾ। ਬਾਹਲਾ ਤੇਜ਼ ਕੀਤਾ ਤੇ ਫਿਰ ਮੱਚ ਜਾਂਦਾ ਤੇ ਇਹਨੇ ਫਿਰ ਉਹ ਹੋ ਜਾਣਾ। ਇਹ ਬਣ ਰਿਹਾ ਦੇਸੀ ਘਿਓ ਦੇ ਪਰੌਠੇ। ਮੈਂ ਬਾਹਲਾ ਮੋਟਾ ਨਹੀਂ ਰੱਖਿਆ ਤੇ ਡਿਪੈਂਡ ਕਰਦਾ, ਕਈ ਜ਼ਿਆਦਾ ਮੋਟਾ ਰੱਖ ਲੈਂਦੇ ਆ, ਪਰ ਮੈਂ ਬਾਹਲਾ ਮੋਟਾ ਨਹੀਂ ਰੱਖਿਆ। ਤੁਸੀਂ ਇਹਨਾਂ ਨੂੰ ਬਣਾ ਕੇ ਖਾ ਕੇ ਦੇਖੋ, ਤੁਸੀਂ ਕਹੋਗੇ ਅਸੀਂ ਤਾਂ ਰੋਜ਼ ਹੀ, ਨਾਲੇ ਸੌਖਾ ਕੰਮ, ਬਸ ਨੂਨ ਮਿਰਚ ਮਸਾਲਾ ਪਾਓ ਤੇ ਕੱਦੂਕਸ, ਦੋ ਆਲੂ ਕਰੋ, ਤਿੰਨ ਕਰੋ, ਜਿੰਨੇ ਦੇ ਬਣਾਉਣੇ ਆ, ਤੇ ਸੌਖਾ ਇੰਨਾ ਕੰਮ ਹੈਗਾ ਆ। ਤੇ ਨਾ ਰੋਜ਼ ਦਾ ਸਬਜ਼ੀ ਦਾ ਝੰਜਟ ਜਿਹਾ ਰਹੇ ਕਿ ਸਬਜ਼ੀ ਕਿਹੜੀ ਲੈ ਕੇ ਆਈਏ ਤੇ ਕਿਹੜੀ ਬਣਾਈਏ। ਚਲੋ ਇੱਕ ਟਾਈਮ ਤਾਂ ਬੰਦਾ ਬਣਾ ਲੈਂਦਾ, ਦੂਜੇ ਟਾਈਮ ਫਿਰ ਬ੍ਰੇਕਫਾਸਟ ਤੇ ਜਾਂ ਲੰਚ ਦੇ ਟਾਈਮ ਇਦਾਂ ਦੀ ਚੀਜ਼ ਵਧੀਆ ਮਿਲ ਜੇ ਤੇ ਹੋਰ ਇਹ ਤੋਂ ਵੱਧ ਕੀ ਲੈਣਾ। ਸਾਰੇ ਤਾਂ ਪਰੌਠਾ ਦਾ ਹਰ ਕੋਈ ਪਸੰਦ ਕਰਦਾ ਪਰੌਠਾ ਖਾਣਾ। ਜੇ ਬਾਹਲਾ ਮਤਲਬ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਹੈਲਥੀ ਹੋਏ ਬਣਾਉਣੇ ਆ ਤੇ ਥੋੜ੍ਹਾ ਘਿਓ ਘੱਟ ਕਰ ਲਓ, ਦੇਸੀ ਘਿਓ ਘੱਟ ਕਰ ਲਾ ਲਓ ਨਾ, ਤੇ ਉਹਦੇ ਨਾਲ ਫਿਰ ਇਹ ਥੋੜ੍ਹੇ ਜਿਹੇ ਹੈਲਥੀ ਬਣ ਜਾਣੇ ਆ। ਆ ਗਈ ਆਪਣੀ ਪਲੇਟ ਰੈਡੀ। ਰੱਖ ਲਿਆ ਆਪਾਂ ਇਹਦੇ ਉੱਤੇ, ਰੱਖ ਲਿਆ ਟਿਸ਼ੂ। ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਜੇ ਤੁਸੀਂ ਨਹੀਂ ਬਣਾਏ ਤਾਂ ਬਣਾ ਕੇ ਦੇਖਿਓ ਤੇ ਫਿਰ ਇਹਨੂੰ ਖਾ ਕੇ ਦੇਖਿਓ ਦਹੀਂ ਦੇ ਨਾਲ। ਦੇਖੋ ਸੀ ਕਿੰਨਾ ਸੋਹਣਾ ਕਲਰ ਆਉਂਦਾ ਆ। ਜੇ ਤੁਸੀਂ ਇਹਨੂੰ ਠੀਕ ਠੀਕ ਗੈਸ ਤੇ ਰੱਖੋਗੇ, ਜੇ ਤੁਸੀਂ ਬਾਹਲੇ ਹਾਈ ਗੈਸ ਤੇ ਰੱਖੋਗੇ ਤਾਂ ਤੁਹਾਨੂੰ ਪਤਾ ਹੀ ਫਿਰ ਮੱਚ ਜਾਣੇ ਆ।
ਤੇ ਹੁਣ ਇਹ ਸੋਚੋ ਵੀ ਤੁਸੀਂ ਕਿ ਪਰੌਂਠੇ ਖਾਣੇ ਕਿੰਨੇ ਕਿੰਨੇ ਆ, ਇੰਨੇ ਸਵਾਦ ਬਣ ਜਾਂਦੇ ਆ, ਕਹਿੰਦੇ ਬਸ ਬੰਦਾ ਕਹਿੰਦਾ ਬੈਠਾ ਖਾਈ ਜਾਓ। ਤੇ ਜੇ ਤੁਸੀਂ ਗਲੂਟਨ ਦੇ ਆਟੇ ਤੇ ਗਲੂਟਨ ਫ੍ਰੀ ਬਣਾਉਣੇ ਆ, ਫਿਰ ਤੁਸੀਂ ਜਿਹੜਾ ਗਲੂਟਨ ਦਾ ਆਟਾ ਹੁੰਦਾ ਤੁਸੀਂ ਉਹ ਲਓ ਤੇ ਉਹਦੇ ਵਿੱਚ ਕੱਦੂਕਸ ਕਰਕੇ ਆਲੂ ਪਾਓ, ਨੂਣ ਮਿਰਚ ਮਸਾਲਾ ਜਿਵੇਂ ਆਪਾਂ ਪਾਇਆ ਸਾਰੇ ਪਾਓ ਤੇ ਉਹਨੂੰ ਘੋਲ ਬਣਾਉਣਾ ਹੈ। ਉਹਨੂੰ ਆਟਾ ਗੁੰਨਿਆ ਨਹੀਂ ਜਾਂਦਾ, ਗੁੰਨ ਕੇ ਰੋਟੀ ਨਹੀਂ ਬਣਦੀ ਉਹਦੀ। ਜਿੱਦਾਂ ਆਪਣੇ ਦੂਜੇ ਆਟੇ ਹੋ ਜਾਂਦੇ, ਆਪਾਂ ਕਹਿ ਸਕਦੇ ਜਿਨ੍ਹਾਂ ਨੂੰ ਜਿਵੇਂ ਬਾਜਰੇ ਦਾ ਹੋ ਗਿਆ ਜਾਂ ਛੋਲਿਆਂ ਦਾ ਆਟਾ ਹੋ ਗਿਆ। ਫਿਰ ਤੁਸੀਂ ਉਹਨੂੰ ਕੀ ਕਰਨਾ ਹੈ, ਇਹਨਾਂ ਨੂੰ ਘੋਲ ਬਣਾਓ ਚੰਗੀ ਤਰ੍ਹਾਂ। ਘੋਲ ਬਣਾ ਕੇ ਨਾਨ ਸਟਿਕ ਤਵੇ 'ਤੇ, ਤੇ ਜੇ ਤੁਹਾਨੂੰ ਨਹੀਂ ਨਾਨ ਸਟਿਕ ਤਵਾ ਹੈਗਾ ਤਾਂ ਤੁਸੀਂ ਇਸ ਦੇ ਤਵੇ ਦੇ ਉੱਤੇ ਚੰਗੀ ਤਰ੍ਹਾਂ ਘਿਓ ਲਾ ਕੇ ਜਾਂ ਤੇਲ ਲਾ ਕੇ ਤੇ ਫਿਰ ਤੁਸੀਂ ਗਲੂਟਨ ਫ੍ਰੀ ਬਣਾ ਸਕਦੇ ਆ, ਕਿਉਂਕਿ ਮੈਂ ਬਣਾਉਂਦੀ ਹਾਂ ਗਲੂਟਨ ਫ੍ਰੀ ਦੇ, ਤੇ ਉਹ ਤੁਹਾਨੂੰ ਘੋਲ ਬਣਾ ਕੇ ਫਿਰ ਬਣ ਜਾਂਦਾ। ਆਹ ਦੇਖੋ ਜੀ ਪਰੌਠਾ ਦੇਖੋ ਸੋਹਣਾ ਲੱਗਦਾ, ਜੀ ਕਰਦਾ ਖਾਣ ਨੂੰ ਨਾ। ਗਰਮ ਗਰਮ ਪਰੌਠੇ ਹੋ ਜਾਣਾ ਨਾ ਤੇ ਨਾਲ ਦਹੀਂ ਸੋਹਣਾ ਜਿਹਾ ਕੋਈ ਬਣਿਆ ਹੋਵੇ, ਕੋਈ ਪਾ ਕੇ ਕੁਛ ਉਹਦੇ ਵਿੱਚ, ਜਾਂ ਕਿਊਕੰਬਰ ਵਗੈਰਾ ਤੇ ਜਾਂ ਕਹਿੰਦੇ ਹੁੰਦੇ ਆ ਜੀਰਾ ਜੂਰਾ ਪਾ ਕੇ ਵਧੀਆ ਜਿਹਾ ਦਹੀਂ ਬਣਿਆ ਹੋਵੇ। ਤੇ ਤੁਸੀਂ ਦੱਸੋ ਕਿਵੇਂ ਲੱਗੇ ਮੇਰੇ ਇਹ ਪਰੌਠੇ ਬਣਦੇ ਤੁਹਾਨੂੰ। ਦੇਖੋ ਇਹਦੀ ਸ਼ਕਲ ਦੇਖੋ ਪਹਿਲਾਂ ਤਾਂ। ਤੇ ਤੁਸੀਂ ਇਹ ਪਰੌਠੇ ਜ਼ਰੂਰ ਬਣਾ ਕੇ ਦੇਖਣੇ ਆ ਤੇ ਬਣਾ ਕੇ ਖਾ ਕੇ ਮੈਨੂੰ ਯਾਦ ਵੀ ਕਰਨਾ ਆ। ਤੇ ਮੇਰੇ ਚੈਨਲ ਨੂੰ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਆ ਕਰੋ। ਤੇ ਤੁਸੀਂ ਮੇਰੇ ਚੈਨਲ ਨੂੰ ਦੇਖਦੇ ਹੋ, ਦੇਖ ਕੇ ਛੱਡ ਦਿੰਦੇ ਹੋ, ਤੇ ਪਲੀਜ਼ ਪਲੀਜ਼ ਇਹਨੂੰ ਸਬਸਕ੍ਰਾਈਬ ਕਰ ਲਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਇਹ ਹੈ ਕਿ ਸਾਰਿਆਂ ਦਾ ਹੌਸਲਾ ਬਣਦਾ। ਇੱਕ ਤਾਂ ਕੋਈ ਵੀ ਆ, ਮੈਂ ਇਕੱਲੀ ਨਹੀਂ, ਹੋਰ ਵੀ ਬਥੇਰੇ ਮੇਰੇ ਨਾਲ ਦੇ, ਤੇ ਇੱਕ ਤਾਂ ਉਹਨਾਂ ਦਾ ਹੌਸਲਾ ਵੱਧ ਜਾਂਦਾ ਆ ਕਿ ਹਾਂ, ਤੇ ਨਾਲੇ ਉਹਦੇ ਵਿੱਚ ਤੁਹਾਡਾ ਕੁਛ ਨਹੀਂ ਲੱਗਦਾ, ਨਾ ਤਾਂ ਤੁਹਾਡੇ ਮਤਲਬ ਕੋਈ ਫੋਨ ਪ੍ਰੋਬਲਮ ਹੁੰਦੀ, ਨਾ ਤੁਹਾਨੂੰ ਕੋਈ ਇਹੋ ਜਿਹੀ ਹੈਗੀ ਵੀ ਜਿਹੜੇ ਤੁਹਾਨੂੰ ਚਾਰਜ ਹੁੰਦੇ ਆ ਪੈਸੇ, ਕੁਛ ਨਹੀਂ ਹੁੰਦਾ ਉਹਨਾਂ ਨੂੰ ਲੱਗਦਾ। ਇਕੱਲਾ ਬਸ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਕਰ ਲਿਆ ਕਰੋ ਜਿਵੇਂ, ਤੇ ਦੂਜੇ ਨਾਲ ਦੇ ਦਾ, ਮੇਰੇ ਵਰਗੇ ਦਾ ਜਾਂ ਮੇਰੇ ਹੋਰ ਮੇਰੇ ਵਰਗੇ ਜਿਹੜੇ ਹੋਰ ਹੈਗੇ, ਉਹਨਾਂ ਦਾ ਹੌਸਲਾ ਵੱਧ ਜਾਂਦਾ ਕਿ ਹਾਂ ਅਸੀਂ ਕੁਛ ਕਰ ਰਹੇ ਹਾਂ ਤਾਂ ਕੋਈ ਕੋਈ ਲਾਈਕ ਕਰਦਾ, ਕੋਈ ਪਸੰਦ ਕਰਦਾ ਇਹੋ ਜਿਹੀ ਚੀਜ਼। ਤੇ ਇਹੋ ਜਿਹੀ ਚੀਜ਼ਾਂ 'ਤੇ ਖਿਆਲ ਰੱਖ ਕੇ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਨੂੰ ਦੇਖਿਆ ਕਰੋ। ਇੱਦਾਂ ਹੀ ਕੋਈ ਹੋਰ ਵੀ ਮੇਰੇ ਵਰਗੀ ਭੈਣ ਹੋਊਗੀ ਜਿਹੜੀ ਕਿ ਇੰਨਾ ਚਾਹੁੰਦੀ ਹੈ ਮੈਂ ਵੀ ਕੁਛ ਬਣਾਵਾਂ, ਕੁਛ ਕਰਾਂ, ਤੇ ਇੱਕ ਦੂਜੇ ਦੀਆਂ ਜਿਵੇਂ ਸਟ੍ਰੈਸ ਤੋਂ ਫ੍ਰੀ ਹੋ ਕੇ ਇਹ ਚੀਜ਼ਾਂ ਬਣਦੀਆਂ ਹੈਗੀਆਂ, ਸਟ੍ਰੈਸ ਤੋਂ ਫ੍ਰੀ ਹੋ ਕੇ। ਜੇ ਤੁਸੀਂ ਸਟ੍ਰੈਸ ਲੈ ਕੇ ਬੈਠੇ ਰਹਿੰਦੇ ਹੋ ਫਿਰ ਔਖਾ। ਇਸ ਕਰਕੇ ਆਪਣੇ ਆਪ ਨੂੰ ਬਿਜੀ ਰੱਖਣ ਲਈ ਤਾਂ ਕੋਈ ਨਾ ਕੋਈ ਆਪਾਂ ਹੁਣ ਅੱਜ ਕੱਲ੍ਹ ਦੇ ਮੀਡੀਆ ਦੇ ਵਿੱਚ ਆਪਾਂ ਨੂੰ ਕੁਛ ਨਾ ਕੁਛ ਮਿਲ ਜਾਂਦਾ ਇਸ ਕਰਕੇ। ਤੇ ਹੁਣ ਇਹੋ ਜਿਹੇ ਕੰਮ ਜਿਹੜੇ ਆਪਾਂ ਆਮ ਹੀ ਰੋਜ਼ ਹੀ ਘਰਾਂ 'ਚ ਕਰਦੇ ਹਾਂ, ਹਰ ਰੋਜ਼ ਦਾ ਹੀ ਕੰਮ ਆਪਣਾ ਇਹ, ਤੇ ਇਹੋ ਜਿਹੇ ਕੰਮ ਕਰਦੇ ਹਾਂ ਰੋਜ਼, ਤੇ ਦੇਖੋ ਅਸੀਂ ਆਪਣੇ ਆਪ 'ਚ ਬਿਜੀ ਰਹਿੰਦੇ ਹਾਂ ਤੇ ਨਾਲੇ ਅਸੀਂ ਮਤਲਬ ਸਟ੍ਰੈਸ ਤੋਂ ਬਚੇ ਹੋਏ ਹਾਂ, ਨਾਲੇ ਲੋਕਾਂ ਦੇ ਜਿਵੇਂ ਆਪਾਂ ਕਹਿੰਦੇ ਲੋਕਾਂ ਦੀਆਂ ਚੁਗਲੀਆਂ ਗੱਲਾਂ ਬਾਤਾਂ ਕਰਨ ਤੋਂ ਬਚੇ ਹੋਏ ਹਾਂ। ਤੇ ਇਸ ਕਰਕੇ ਅਸੀਂ ਆਪਣੇ ਆਪ ਨੂੰ ਐਂਟਰਟੇਨਮੈਂਟ ਕਰਦੇ ਹਾਂ। ਤੇ ਤੁਸੀਂ ਪਲੀਜ਼ ਇਸ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ।
ਤੇ ਜਦੋਂ ਵੀ ਤੁਸੀਂ ਵਿਹਲੇ ਇਹੋ ਜਿਹੀ ਚੀਜ਼ ਦੇਖ ਕੇ ਘਰੇ ਵੀ ਆਪ ਟਰਾਈ ਕਰਿਆ ਕਰੋ ਬਣਾਉਣ ਦੀ। ਤੇ ਅੱਜ ਦਾ ਬਲੌਗ ਇੱਥੇ ਤੱਕ ਸੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਹੁਣ ਆਪੇ ਆਪਣੀ ਮਰਜ਼ੀ ਦਾ ਦਹੀਂ ਬਣਾ ਲਓ। ਪਰੌਠੇ ਮੈਂ ਬਣਾ ਤੇ ਦਹੀਂ ਆਪਣੀ ਮਰਜ਼ੀ ਦਾ ਬਣਾ ਲਓ ਤੇ ਬਣਾ ਕੇ ਖਾ ਲਓ। ਤੇ ਜਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਪਲੀਜ਼ ਪਲੀਜ਼ ਜਰੂਰ ਕਰਿਓ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ।